ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ TET buzzer academy Bathinda Abohar Punjab ਦੇ ਇਸ ਆਨਲਾਈਨ ਪਲੇਟਫਾਰਮ ਤੇ, ਔਰ ਮੈਂ ਅਨਮੋਲ ਸਿੰਘ ਤੁਹਾਡਾ ਹਾਰਦਿਕ ਸਵਾਗਤ ਕਰਦਾ ਜੀ ਅੱਜ ਦੇ ਇਸ ਬੜੇ ਹੀ ਖਾਸ ਅਤੇ ਅਹਿਮ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸਾਡਾ Super Fast Express. ਤੋ ਇਹ ਕਲਾਸ ਆਪਣੀ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਔਰ ਇਹ ਕਲਾਸ ਹੁੰਦੀ ਹੈ ਜੀ ਖਾਸ ਤੌਰ ਤੇ PSTET ਤੇ CTET ਦੇ ਵਿਦਿਆਰਥੀਆਂ ਦੇ ਲਈ, ਜਿਹਦੇ ਵਿੱਚ Pedagogy ਅਤੇ ਵਿਆਕਰਣ ਦੇ ਬੜੇ ਹੀ ਅਤੀ ਮਹੱਤਵਪੂਰਨ ਦਸ ਪ੍ਰਸ਼ਨ ਕਰਵਾਏ ਜਾਂਦੇ, ਕਿਉਂਕਿ ਇਹਦਾ ਨਾਮ ਹੀ ਸੁਪਰ ਫਾਸਟ ਹੈ, ਤਾਂ ਬਈ ਆਪਣੇ ਪ੍ਰਸ਼ਨ ਵੀ ਸੁਪਰ ਫਾਸਟ ਹੀ ਚੱਲਣ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਔਰ ਕਲਾਸ ਦੀ ਜਿਹੜੀ ਟਾਈਮਿੰਗ ਹੈ ਜੀ ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ, ਔਰ ਬਾਕੀ ਕਲਾਸ ਡੇਲੀ ਦੇਖ ਲਿਆ ਕਰੋ ਜਦੋਂ ਵੀ ਤੁਹਾਡਾ ਟਾਈਮ ਲੱਗੇ। ਠੀਕ ਹੈ ਜੀ, ਔਰ ਜੇ ਤੁਹਾਨੂੰ ਕੰਟੈਂਟ ਵਧੀਆ ਲੱਗਦਾ ਤਾਂ ਕਲਾਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਹਾਂਜੀ। ਸੋ ਬਾਕੀ ਈਟੀਟੀ ਕਾਡਰ ਦਾ ਜਿਹੜਾ ਨਿਊ ਬੈਚ ਹੈ ਜੀ ਉਹ ਸੱਤ ਅਗਸਤ ਤੋਂ ਸ਼ੁਰੂ ਹੋ ਚੁੱਕਿਆ, ਤਾਂ ਜਿਹੜੇ ਵਿਦਿਆਰਥੀ ਡੈਮੋ ਦੇਖਣਾ ਚਾਹੁੰਦੇ ਆ ਡੈਮੋ ਲੈ ਸਕਦੇ ਆ ਜੀ, YouTube ਤੇ ਪਏ ਹੋਏ ਆ। ਬਾਕੀ ਤੁਸੀਂ ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ ਜੀ। ਤਾਂ ਆਪਣਾ ਪ੍ਰਸ਼ਨ ਦੇਖੋ, ਭਾਸ਼ਾ ਦੇ ਅਧਿਆਪਨ ਵਿੱਚ ਕਮਜ਼ੋਰ ਵਿਦਿਆਰਥੀਆਂ ਲਈ ਸਭ ਤੋਂ ਚੰਗਾ ਤਰੀਕਾ ਕਿਹੜਾ ਹੈਗਾ? ਬਈ ਜਿਹੜੇ ਬੱਚੇ ਕਮਜ਼ੋਰ ਹੈਗੇ ਆ, ਕਮਜ਼ੋਰ ਕਿਵੇਂ ਹੈਗੇ ਆ? ਭਾਸ਼ਾ ਦੇ ਅਧਿਆਪਨ ਵਿੱਚ ਤੁਸੀਂ ਟੀਚਰ ਹੋ, ਭਾਸ਼ਾ ਦਾ ਅਧਿਆਪਨ ਕਰਵਾ ਰਹੇ ਹੋ, ਤਾਂ ਜਿਹੜੇ ਕਮਜ਼ੋਰ ਵਿਦਿਆਰਥੀ ਹੈ ਤਾਂ ਉਹਨਾਂ ਦੇ ਲਈ ਸਭ ਤੋਂ ਚੰਗਾ ਤਰੀਕਾ ਕਿਹੜਾ ਹੋਏਗਾ? ਵਿਅਕਤੀਗਤ, ਸਮੂਹਿਕ ਕਿ ਬਰਾਬਰ ਦੇ ਬੱਚਿਆਂ ਨੂੰ ਪੜ੍ਹਾਉਣਾ, ਕਿ ਇਹ ਸਾਰੇ? ਤਾਂ ਬਈ ਇਹਦਾ ਜਿਹੜਾ ਉੱਤਰ ਹੈਗਾ ਉਹ ਡੀ ਲਾਵਾਂਗੇ, ਬੈਸਟ। ਕਿਉਂ? ਕਿਉਂਕਿ ਬਈ ਇੱਥੇ ਕਮਜ਼ੋਰ ਵਿਦਿਆਰਥੀਆਂ ਬਹੁਵਚਨ ਦੀ ਗੱਲ ਹੋ ਰਹੀ ਹੈ ਔਰ ਹਰ ਬੱਚੇ ਦੀ ਜਿਹੜੀ ਨੀਡ ਹੈ ਤੇ ਇੰਪੋਰਟੈਂਸ ਆ ਵੱਖੋ ਵੱਖਰੀ ਹੋਏਗੀ। ਤਾਂ ਕਿਸੇ ਬੱਚੇ ਨੂੰ ਵਿਅਕਤੀਗਤ ਦੀ ਲੋੜ ਹੋਏਗੀ, ਕੋਈ ਸਮੂਹ ਦੇ ਵਿੱਚ ਸਮਝ ਜਾਏਗਾ, ਤੇ ਕਿਸੇ ਨੂੰ ਬਰਾਬਰ ਦੇ ਬੱਚਿਆਂ ਦੇ ਨਾਲ ਹੀ ਪੜ੍ਹਾਇਆ ਜਾ ਕੇ ਕਮਜ਼ੋਰ ਵਿਦਿਆਰਥੀਆਂ ਨੂੰ ਵਧੀਆ ਬਣਾਇਆ ਜਾ ਸਕਦਾ। ਤਾਂ ਸਾਰੇ ਹੀ ਤਰੀਕੇ ਵਰਤੇ ਜਾ ਸਕਦੇ ਆ। ਅੱਗੇ ਦੇਖੋ ਜੀ, ਤਾਂ ਝਗੜਾਲੂ ਵਿੱਚ ਕਿਹੜਾ ਪਿਛੇਤਰ ਵਰਤਿਆ ਗਿਆ ਹੈ? ਠੀਕ ਹੈ, ਅਗੇਤਰ ਪਿਛੇਤਰ ਪੇਪਰ 'ਚ ਆਉਣੇ ਹੀ ਆਉਣੇ ਆ। ਤਾਂ ਝਗੜਾਲੂ, ਤਾਂ ਇਹਦੇ ਵਿੱਚ ਝਗੜਾ, ਠੀਕ ਹੈ ਜੀ, ਇੱਕ ਤਾਂ ਝਗੜਾ ਸ਼ਬਦ ਨਿਕਲ ਜਾਏਗਾ ਤੇ ਜੇ ਕੰਨਾ ਵੀ ਲਾ ਦਈਏ ਤਾਂ ਝਗੜ ਸ਼ਬਦ ਨਿਕਲ ਜਾਏਗਾ ਕਿ ਉਹ ਮੇਰੇ ਨਾਲ ਝਗੜ ਰਿਹਾ ਹੈ। ਤਾਂ ਆੜੇ ਨੂੰ ਕੰਨਾ ਤੇ ਲੂ, ਯਾਨੀ ਕਿ ਕੀ ਉੱਤਰ ਸਹੀ ਆਏਗਾ? ਆਲੂ ਪਿਛੇਤਰ ਲੱਗਿਆ ਹੋਇਆ। ਠੀਕ ਹੈ, ਹੁਣ ਇੱਥੇ ਆਲੂ ਉਹ ਨਹੀਂ ਕਿ ਤੁਸੀਂ ਸਬਜ਼ੀ ਸਮਝ ਲਓ ਪੋਟੈਟੋ, ਇਹ ਉਹ ਆਲੂ ਨਹੀਂਗਾ। ਇਹ ਜਦੋਂ ਵੀ ਕੰਨਾ ਇਕੱਲਾ ਨਹੀਂ ਲਿਖਿਆ ਜਾਂਦਾ, ਆੜੇ ਦੇ ਨਾਲ ਹੀ ਲੱਗਦਾ, ਤਾਂ ਆਲੂ ਲੱਗਿਆ ਹੋਇਆ, ਝਗੜਾ ਪਲੱਸ ਆਲੂ ਝਗੜਾਲੂ ਬਣ ਗਿਆ। ਠੀਕ ਹੈ ਜੀ, ਹਾਂ, ਕਿਉਂਕਿ ਖਾਣ ਪੀਣ ਦੀਆਂ ਚੀਜ਼ਾਂ ਕਈ ਵਾਰੀ ਦਿਮਾਗ 'ਚ ਆ ਜਾਂਦੀ ਹੈ। ਤਾਂ ਹੇਠ ਲਿਖਿਆ ਵਿੱਚੋਂ ਕਿਹੜਾ ਅਧਿਆਪਨ ਦਾ ਉਦੇਸ਼ ਨਹੀਂ ਹੈ? ਕਿਹੜਾ ਉਦੇਸ਼ ਹੈ ਜਿਹੜਾ ਉਹ ਭਾਸ਼ਾ ਦੇ ਅਧਿਆਪਨ ਦਾ ਨਹੀਂਗਾ? ਕਿ ਵਿਚਾਰਾਂ ਦੀ ਅਭਿਵਿਅਕਤੀ, ਭਾਸ਼ਾ ਦੀ ਸਮਝ, ਲੇਖਕ ਨਿਪੁੰਨਤਾ ਕਿ ਸਿਰਜਣਾਤਮਕਤਾ? ਤਾਂ ਕੀ ਉੱਤਰ ਆਏਗਾ ਬਈ? ਦੇਖੋ, ਗੱਲ ਇੱਥੇ ਭਾਸ਼ਾ ਅਧਿਆਪਨ ਦੀ ਹੋ ਰਹੀ ਹੈ, ਤਾਂ ਭਾਸ਼ਾ ਦੇ ਅਧਿਆਪਨ ਵਿੱਚ ਵਿਚਾਰਾਂ ਦੀ ਅਭਿਵਿਅਕਤੀ, ਕਿ ਆਪਣੇ ਆਪ ਨੂੰ ਐਕਸਪ੍ਰੈਸ ਕਰ ਸਕੇ, ਅਭਿਵਿਅਕਤੀ ਪ੍ਰੈਜੈਂਟੇਸ਼ਨ ਨੂੰ ਕਹਿੰਦੇ ਆ, ਠੀਕ ਹੈ। ਫਿਰ ਭਾਸ਼ਾ ਦੀ ਸਮਝ ਇਹ ਵੀ ਹੋ ਸਕਦਾ ਤੇ ਸਿਰਜਣਾਤਮਿਕਤਾ ਹੋ ਸਕਦਾ, ਲੇਖਨ ਨਿਪੁੰਨਤਾ ਘੱਟ ਮਾਇਨੇ ਰੱਖਦਾ ਹੈ, ਠੀਕ ਹੈ ਜੀ। ਲੇਖਨ ਨਿਪੁੰਨਤਾ ਘੱਟ ਸਮਝ ਮਤਲਬ ਮਹੱਤਤਾ ਰੱਖਦਾ ਹੈਗਾ, ਠੀਕ ਹੈ। ਭਾਸ਼ਾ ਅਧਿਆਪਨ ਦਾ ਉਦੇਸ਼ ਨਹੀਂ ਹੈ ਲੇਖਨ ਨਿਪੁੰਨਤਾ ਤੇ ਸਿਰਜਣਾਤਮਿਕਤਾ, ਭਾਸ਼ਾ ਅਧਿਆਪਨ, ਠੀਕ ਹੈ। ਤਾਂ ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਦੇਖੋ ਜੀ, ਉਸਨੇ ਘਰ ਜਾ ਕੇ ਰੋਟੀ ਖਾਧੀ ਵਾਕ ਵਿੱਚ ਦਾ ਸੰਯੁਕਤ ਵਾਕ ਬਣਾਓ। ਤਾਂ ਉਸਨੇ ਘਰ ਜਾ ਕੇ ਰੋਟੀ ਖਾਧੀ ਸਧਾਰਨ ਵਾਕ, ਸਧਾਰਨ ਤੋਂ ਸੰਯੁਕਤ ਬਣਾਉਣਾ ਤਾਂ ਦੋ ਵਾਕਾਂ ਦਾ ਨਿਰਮਾਣ ਬਣਾਉਣਾ, ਤਾਂ ਉਹ ਘਰ ਗਿਆ ਤੇ ਉਸਨੇ ਰੋਟੀ ਖਾਧੀ, ਤਾਂ ਬਿਲਕੁਲ ਸਹੀ ਹੈ ਜਿਹੜੇ ਵਿਦਿਆਰਥੀ ਬੀ ਟਿਕ ਕਰ ਰਹੇ ਹੈ ਜੀ, ਕਿਉਂਕਿ ਇਹ ਵਾਕ ਵਟਾਂਦਰੇ ਦੀ ਟਾਈਪ ਹੈਗੀ ਹੈ, ਠੀਕ ਹੈ ਜੀ। ਬਾਕੀ ਅਗੇਨ PSTET ਦਾ ਮਾਸਟਰੀ ਬੈਚ ਹੈ ਜਿਹੜਾ ਉਹ ਇੱਕੀ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ। ਫ੍ਰੀ ਡੈਮੋ ਕਲਾਸਾਂ ਜਿਹੜੀਆਂ YouTube ਤੇ ਮਿਲ ਜਾਣਗੀਆਂ ਤੁਹਾਨੂੰ। ਤਾਂ ਜਿਹੜੇ ਵਿਦਿਆਰਥੀ PSTET ਦੀ ਤਿਆਰੀ ਕਰਨਾ ਚਾਹੁੰਦੇ ਆ ਤਾਂ ਬਈ ਉਹ ਸਾਡੇ ਅਕੈਡਮੀ ਦੇ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਅੱਗੇ ਦੇਖੋ, ਭਾਸ਼ਾ ਅਧਿਆਪਨ ਦੇ ਵਸਤੂ ਨਿਸ਼ਠ ਮੁਲਾਂਕਣ ਲਈ ਜ਼ਰੂਰੀ ਹੈ ਕਿ ਉਹ ਦੋਵੇਂ ਕਿ ਉਹ ਹੋਵੇ। ਤਾਂ ਭਾਸ਼ਾ ਦਾ ਬਈ ਕੀ ਕਰਨਾ, ਮੁਲਾਂਕਣ ਕਰਨਾ ਤੇ ਵਸਤੂ ਨਿਸ਼ਠ ਮੁਲਾਂਕਣ ਕਰਨਾ, ਤਾਂ ਕੀ ਜ਼ਰੂਰੀ ਹੈ ਕਿ ਉਹ ਵਸਤੂਨਿਸ਼ਠ ਤੇ ਆਲੋਚਨਾਤਮਿਕ ਹੋਵੇ, ਬੌਧਾਤਮਿਕ ਤੇ ਵਿਵਹਾਰਿਕ ਹੋਵੇ, ਭਰੋਸੇਯੋਗ ਤੇ ਵੈਧ ਹੋਵੇ, ਕਿ ਇਹ ਸਾਰੇ ਹੋਣ। ਤਾਂ ਬਈ ਇਹਦੇ ਚੋਂ ਸਹੀ ਆਪਸ਼ਨ ਜਿਹੜਾ ਹੈਗਾ ਉਹ ਸੀ ਆਏਗਾ, ਠੀਕ ਹੈ। ਕਈ ਡੀ ਨੂੰ ਚੂਜ਼ ਕਰਨਗੇ, ਪਰ ਕਦੇ ਵੀ ਵਸਤੂਨਿਸ਼ਠਤਾ ਦੇ ਵਿੱਚ ਆਲੋਚਨਾ ਨਹੀਂ ਕੀਤੀ ਜਾ ਸਕਦੀ, ਆਲੋਚਨਾ ਤਾਂ ਵੱਡਿਆਂ ਕੁਐਸਚਨਾਂ 'ਚ ਕੀਤੀ ਜਾ ਸਕਦੀ, ਠੀਕ ਹੈ। ਬੌਧਾਤਮਿਕ ਹੋਣਗੇ, ਵਿਵਹਾਰਿਕ ਹੋ ਸਕਦੇ ਆ, ਭਰੋਸੇਯੋਗ ਹੋ ਸਕਦੇ ਆ, ਵੈਧ, ਪਰ ਇੱਕ ਹੀ ਆਪਸ਼ਨ ਚੂਜ਼ ਕਰਾਂਗੇ, ਇਹ ਆਪਸ਼ਨ ਗਲਤ ਹੈ। ਜਦੋਂ ਇਹ ਗਲਤ ਹੈ ਤਾਂ ਡੀ ਗਲਤ ਹੈ, ਬੀ ਤੇ ਸੀ ਦੇ ਵਿੱਚੋਂ ਸੀ ਆਪਸ਼ਨ ਬੈਸਟ ਹੈ, ਠੀਕ ਹੈ ਜੀ। ਤਾਂ ਇਉਂ ਚੂਜ਼ ਕਰੀਦਾ ਹੁੰਦਾ ਹੈਗਾ, ਜਜ਼ਬਾਤੀ ਨਹੀਂ ਹੋਈਦਾ ਹੁੰਦਾ। ਬੱਚਾ ਮਾਤ ਭਾਸ਼ਾ ਕਿੱਥੋਂ ਸਿੱਖਦਾ? ਬਈ ਕਿੱਥੋਂ ਸਿੱਖਦਾ? ਵੈਗੋਸਤੀ ਤਾਂ ਇਸੇ ਗੱਲ ਤੇ ਕਹਿੰਦਾ ਮਰ ਗਿਆ ਕਿ ਬੱਚਾ ਸਮਾਜ ਦੇ ਵਿੱਚੋਂ ਭਾਸ਼ਾ ਸਿੱਖੇਗਾ, ਕਿਉਂਕਿ ਭਾਸ਼ਾ ਕਦੇ ਵੀ ਗ੍ਰਹਿਣ ਕੀਤੀ ਜਾਂਦੀ ਹੈ, ਸਿੱਖੀ ਜਾਂਦੀ ਹੈ। ਇਹ ਕੋਈ ਪਿੱਤਰੀ ਫਰਜ਼ ਨਹੀਂ ਜਿਵੇਂ ਸਾਨੂੰ ਮਾਂ ਪਿਓ ਦੀ ਜਾਇਦਾਦ ਮਿਲ ਜਾਂਦੀ ਹੈ ਆਪਣੇ ਆਪ, ਠੀਕ ਹੈ। ਇਹ ਤਾਂ ਹਰੇਕ ਨੂੰ ਲੈਣੀ ਪੈਂਦੀ, ਭਾਵੇਂ ਉਹ ਅੰਬਾਨੀ ਦਾ ਮੁੰਡਾ ਹੀ ਕਿਉਂ ਨਾ ਹੋਵੇ, ਠੀਕ ਹੈ, ਉਹਨੂੰ ਵੀ ਪਿੱਤਰੀ ਨਹੀਂ ਮਿਲੇਗੀ, ਉਹਦਾ ਕਾਰੋਬਾਰ ਮਿਲ ਜਾਏਗਾ। ਤਾਂ ਭਾਸ਼ਾ ਕੌਸ਼ਲ ਦੇ ਸੰਦਰਭ ਵਿੱਚ ਕਿਹੜਾ ਕਥਨ ਠੀਕ ਨਹੀਂ ਹੈ? ਤਾਂ ਭਾਸ਼ਾ ਕੌਸ਼ਲ ਦੀ ਗੱਲ ਹੈ ਤੇ ਕਿਹੜਾ ਕਥਨ ਠੀਕ ਨਹੀਂ ਹੈ? ਕਿ ਭਾਸ਼ਾ ਕੌਸ਼ਲ ਦੇ ਵਿਕਾਸ ਵਿੱਚ ਵਿਵਹਾਰ ਦੀ ਤੁਲਨਾ ਵਿੱਚ ਭਾਸ਼ਾ ਦਾ ਸਿਧਾਂਤ ਵਧੇਰੇ ਮਹੱਤਵਪੂਰਨ ਰੱਖਦਾ। ਬੱਚੇ ਸਿਰਫ ਸੁਣਨ, ਬੋਲਣ, ਪੜ੍ਹਨ, ਲਿਖਣ ਦੇ ਕ੍ਰਮ ਵਿੱਚ ਹੀ ਭਾਸ਼ਾ ਸਿੱਖਦੇ ਆ। ਇਹ ਤਾਂ ਗੱਲ ਬਿਲਕੁਲ ਠੀਕ ਹੈ ਕਿ ਪਹਿਲਾਂ ਸੁਣਦੇ ਆ, ਬੋਲਦੇ ਆ, ਪੜ੍ਹਦੇ ਆ ਤੇ ਲਿਖਦੇ ਆ। ਸਕੂਲਾਂ ਵਿੱਚ ਪੜ੍ਹਨ ਅਤੇ ਲੇਖਣ ਕੌਸ਼ਲ ਉੱਪਰ ਬੰਨ ਦੇਣਾ ਚਾਹੀਦਾ। ਭਾਸ਼ਾ ਦੇ ਸਾਰੇ ਯਾਨੀ ਕਿ ਚਾਰੇ ਕੌਸ਼ਲ ਆਪਸ ਵਿੱਚ ਸੰਬੰਧਿਤ ਹੈ, ਇਹ ਵੀ ਗੱਲ ਠੀਕ ਹੈ। ਭਾਸ਼ਾ ਕੌਸ਼ਲ ਦੇ ਵਿਕਾਸ ਵਿੱਚ ਵਿਵਹਾਰ ਦੀ ਤੁਲਨਾ ਵਿੱਚ ਭਾਸ਼ਾ ਦਾ ਸਿਧਾਂਤ ਵਧੇਰੇ ਮਹੱਤਵਪੂਰਨ ਰੱਖਦਾ, ਇਹ ਗੱਲ ਬਿਲਕੁਲ ਗਲਤ ਹੈਗੀ ਹੈ। ਤਾਂ ਸਹੀ ਉੱਤਰ ਕੀ ਆਏਗਾ? ਏ ਫॉर ਅਨਾਰਦਾਨਾ ਆਏਗਾ। ਅੱਗੇ ਦੇਖੋ ਜੀ ਅਗਲਾ ਪ੍ਰਸ਼ਨ, ਤਾਂ ਕਹਿੰਦੇ ਜੀ ਗੁਰਮੁਖੀ ਅੱਖਰ ਕ੍ਰਮ ਦੇ ਅਨੁਸਾਰ ਸਹੀ ਵਿਅੰਜਨ ਵਰਗੀਕਰਨ ਚੁਣੋ। ਤਾਂ ਕੀ ਉੱਤਰ ਆਏਗਾ ਜੀ? ਕੀ ਸਹੀ ਕਿਹੜਾ ਹੈਗਾ? ਤਾਂ ਤਾਲਵੀ, ਮੂਰਧਨੀ ਤੇ ਕੰਠੀ। ਕੰਠੀ ਕੱਕਾ ਲਾਈਨ ਹੁੰਦੀ ਹੈ, ਮੂਰਧਨੀ ਟੈਂਕੇ ਵਾਲੇ ਹੁੰਦੇ ਆ, ਉਲਟ ਜੀਬੀ ਤੇ ਤਾਲਵੀ ਚੱਚੇ ਵਾਲੇ ਹੁੰਦੇ ਆ, ਯਾਨੀ ਕਿ ਸਾਰੇ ਹੀ ਵਰਗ ਠੀਕ ਹੈਗੇ ਆ। ਤਾਂ ਡੀ ਉੱਤਰ ਆ ਜਾਏਗਾ, ਕੋਈ ਵੀ ਗਲਤ ਨਹੀਂਗਾ। ਠੀਕ ਹੈ ਜੀ। ਔਰ ਅੱਜ ਦਾ ਲਾਸਟ ਪ੍ਰਸ਼ਨ ਦੇਖੋ ਜੀ, ਤੁਹਾਡੀ ਸ਼੍ਰੇਣੀ ਵਿੱਚ ਇੱਕ ਵਿਦਿਆਰਥੀ ਨਸ਼ਾ ਕਰਕੇ ਆਉਂਦਾ, ਤਾਂ ਤੁਸੀਂ ਇਸ ਲਈ ਕਿਸ ਨੂੰ ਜ਼ਿੰਮੇਵਾਰ ਮੰਨੋਗੇ? ਠੀਕ ਹੈ, ਤਾਂ ਇਹਦੇ ਲਈ ਅਸੀਂ ਉਸਦੇ ਮਾਨਸਿਕ ਵਾਤਾਵਰਨ ਨੂੰ ਜ਼ਿੰਮੇਵਾਰ ਠਹਿਰਾ ਸਕਦੇ ਹਾਂ। ਵੱਖਰਾ ਗਲਤ ਹੈ, ਉਸ ਦੀ ਅੰਤਰੀ ਇੱਛਾ ਇਹ ਵੀ ਗਲਤ ਹੈ ਤੇ ਡੀ ਵੀ ਗਲਤ ਹੈ। ਇਹਦੇ ਚੋਂ ਬੀ ਆਪਸ਼ਨ ਬਿਲਕੁਲ ਠੀਕ ਆਏਗਾ ਕਿ ਉਸ ਦਾ ਮਾਨਸਿਕ ਵਾਤਾਵਰਨ। ਠੀਕ ਹੈ, ਹੋ ਸਕਦਾ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਵੇ, ਕਾਫੀ ਗੱਲਾਂ ਹੋ ਸਕਦੀਆਂ। ਠੀਕ ਹੈ, ਹੋ ਸਕਦਾ ਉਹ ਸ਼ੌਂਕ ਨਹੀਂ ਆਉਂਦਾ ਹੋਵੇ, ਇਹ ਵੀ ਨਹੀਂ ਕਿਹਾ ਜਾ ਸਕਦਾ, ਪਰ ਸਾਡੇ ਕੋਲੇ ਇੱਕ ਆਪਸ਼ਨ ਸਹੀ ਬਣਦੀ ਹੈ, ਉਹ ਹੈਗੀ ਹੈ ਜੀ ਬੀ। ਠੀਕ ਹੈ ਜੀ, ਤਾਂ ਇਹ ਆ ਜੀ ਸਾਡੇ ਅੱਜ ਦੇ ਪ੍ਰਸ਼ਨ। ਤਾਂ ਜੇ ਤੁਹਾਨੂੰ ਕੰਟੈਂਟ ਵਧੀਆ ਲੱਗਦਾ, ਬਾਕੀ ਹੋਰ ਮਹੱਤਵਪੂਰਨ ਇਨਫੋਰਮੇਸ਼ਨ ਦੇ ਲਈ ਸਾਡੇ ਟੈਲੀਗ੍ਰਾਮ ਨਾਲ ਜੁੜ ਸਕਦੇ ਹੋ, ਇੰਸਟਾਗ੍ਰਾਮ, ਫੇਸਬੁੱਕ ਤੇ ਪੇਜ ਬਣੇ ਹੋਏ ਆ, ਫੋਲੋ ਕਰ ਸਕਦੇ ਹੋ ਜੀ। ਠੀਕ ਹੈ ਜੀ, ਔਰ ਐਵੇਂ ਸਾਡਾ WhatsApp number ਆ, ਤੁਸੀਂ ਇਹਦੇ ਤੇ ਵੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਪ੍ਰਸ਼ਨਾਂ ਦੇ ਨਾਲ। ਧੰਨਵਾਦ ਜੀ।